ਗਰੇਵਾਲ, ਗਿੱਪੀ ਗਰੇਵਾਲ। ਤਨ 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 ਤਨ।
ਨਹੀਂ ਤਾਂ ਸੈੱਟ ਤੇ ਮੂਵੀ ਦਾ ਸ਼ੂਟ ਹੋ ਰਿਹਾ ਹੈਗਾ।
ਤਨ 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 ਤਨ। ਤਨ।
ਹੋਰ ਭਾਈ ਠੀਕ ਹੋ? ਹੋਰ ਭਾਈ?
ਬਹੁਤ ਵਧੀਆ ਜੀ।
ਕਿੱਥੇ ਰਹਿ ਗਏ?
ਸੀਨ ਚੱਲ ਰਿਹਾ ਭਾਜੀ, ਕੋਈ ਗੱਲ ਨਹੀਂ। ਸੀਨ ਚੱਲ ਰਿਹਾ ਭਾਜੀ।
ਕੁਰਸੀ ਤੇ
ਯਾਰ, ਐ ਐ ਬੋਲੋਗੇ ਤੁਸੀਂ?
ਭਾਜੀ, ਸੀਨ ਚੱਲ ਰਿਹਾ ਫਿਰ।
ਫਿਰ ਐ ਬੋਲੋਗੇ ਤੁਸੀਂ?
ਸੌਰੀ ਭਾਜੀ, ਸੀਨ ਚੱਲ ਰਿਹਾ, ਬੈਠੋ ਓਏ ਲੈ ਕੇ।
ਐਕਟਰ ਹੁੰਦੇ ਅਸੀਂ। ਪ੍ਰੋਡਿਊਸਰ ਹੋ ਤੁਸੀਂ? ਪ੍ਰੋਡਿਊਸਰ ਨੇ ਸਾਡਾ ਸਾਰਾ ਪੈਸਾ ਇਹਨਾਂ ਨੇ ਲਾਉਣਾ।
ਭਾਜੀ, ਤੁਸੀਂ ਬੈਠੋ, ਮੈਂ ਕੁਰਸੀ ਮੰਗਾ ਦਿੰਦਾ ਜੀ।
ਭਾਜੀ, ਸ਼ੇਕ ਮੰਗਾਇਆ ਸੀ ਭਾਜੀ ਨੇ।
ਹਾਂਜੀ।
ਸ਼ੇਕ ਮੰਗਾਇਆ।
ਭਾਜੀ, ਇਹ ਕੌਣ ਨੇ?
ਇਹ ਨਾਲ ਆ ਮੇਰਾ ਮੁੰਡਾ।
ਮੈਂ
ਹੱਥ ਚੱਕ ਸਕਦੇ ਆਪਾਂ?
ਨਾ, ਥੋੜਾ ਚੱਕ ਲੋ ਚੱਕਣਾ। ਮੇਰੀ ਗੱਲ ਸੁਣੋ, ਅਸੀਂ ਫੁੱਦੂ ਤੁਰੇ ਫਿਰਦੇ ਆ।
ਭਾਜੀ, ਉਧਰ ਕੁੱਟ ਲਓ ਭਾਜੀ। ਭਾਜੀ।
ਭਾਜੀ, ਹੱਥ ਚੱਕਣ ਦੀ ਗੱਲ ਕਰ
ਤੇ ਮੈਂ ਫਿਲਮ ਦੀ ਗੱਲ ਹੋਈ।
ਭਾਜੀ, ਮੈਂ ਹੰਬਲ ਚਾ ਭਾਜੀ, ਮੈਂ ਵੀ।
ਅਸੀਂ ਅੰਬਲ ਹੋ ਕੇ ਕੁੱਟ ਰਹੇ ਹਾਂ।
ਅਸੀਂ ਵੀ ਹੰਬਲ ਹੀ ਚੀਜ਼ਾਂ ਬਣਾ ਹੋਇਆ।
ਨਾ ਤੁਹਾਡੇ ਕੋਲ ਨਾ, ਮੇਰੀ ਗੱਲ ਸੁਣੋ ਜੀ।
ਭਾਜੀ, ਪਿੱਠਾ ਜੀ। ਦੇਖੋ ਭਾਜੀ ਮੇਰੀ।
ਇਹ ਪ੍ਰੋਡਿਊਸਰ ਨੇ ਜੀ ਫਿਲਮ ਦੇ।
ਠੀਕ ਹੈ ਜੀ।
ਅਸੀਂ ਯਾਰ ਨਾ ਇੱਥੇ ਕੋਈ ਬੈਂਟੀ ਆ, ਨਾ ਉਰੇ ਕੋਈ ਆਪਣਾ ਕੋਈ ਨਾ ਫਰੂਟ ਆ, ਕੱਦੂ ਦੀ ਦਾਲ ਬਣਾ ਰੱਖੀ ਆ।
ਕੈਮਰੇ ਵਾਲਾ ਵੀ ਨੀ ਵੀਰੇ, ਉਹ ਵੀ ਕੋਡਾ ਨਾ ਜੂਸ ਹੈ ਕੋਈ।
ਭਾਜੀ, ਮੇਰੀ ਗੱਲ ਤਾਂ ਸੁਣ ਲਓ ਭਾਜੀ।
ਜਲਜੀਰਾ ਵੀ ਨਹੀਂ ਹੈਗਾ ਵੀ।
ਭਾਜੀ, ਇਹਨਾਂ ਤੇ ਚੁੱਕ ਸਕਦਾ?
ਨਾ।
ਉਹਨਾਂ ਦੇ ਚੁੱਕੋ ਜੀ।
ਭਾਜੀ, ਦੱਸ ਦੋ, ਮੈਂ ਚੁੱਕਣਾ ਚਾਹਣਾ ਭਾਜੀ।
ਬਾਉਂਸਰ ਆਏ ਮੇਰਾ।
ਉਹ ਫਿਰ ਤਾਂ ਰਹਿਣ ਦੋ ਭਾਜੀ।
ਤੂੰ ਮੈਨੂੰ ਹੀ ਮਾਰ ਲੈ ਯਾਰ ਭਰਾਵਾ, ਕੁੱਟ ਲਾ।
ਭਾਜੀ, ਠੰਡ 'ਚ ਕਿਹੜਾ ਜੂਸ ਹੋਊਗਾ ਜੀ, ਮੈਨੂੰ ਦੱਸੋ ਭਾਜੀ ਪਹਿਲਾਂ।
ਹੌਟ ਕਾਫੀ ਲਿਆਓ।
ਭਾਜੀ। ਦਸ ਮਿੰਟ ਦੇ ਦਿਓ ਭਾਜੀ।
ਦਲੀਆ ਕਰ ਦਲੀਆ ਹੀ ਕਰ ਦੋ।
ਬਿਮਾਰ ਨੇ।
ਭਾਜੀ, ਪਲੀਜ਼।
ਕਣਕ ਦਾ ਦਲੀਆ ਬਣਦਾ, ਦਲੀਆ ਕਰ ਦੋ, ਖਿਚੜੀ ਕਰ ਦੋ।
ਭਾਜੀ, ਮੈਂ ਤੁਹਾਨੂੰ ਲੇਸਿਸ ਬੰਨਾ ਜੀ।
ਨਾ ਨਾ ਨਾ, ਹੈਗੇ ਆ ਉਹ ਸਿੰਮੂ ਬੰਨ।
ਹਾਂਜੀ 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 ਆ ਭਾਜੀ, ਇਹ ਤੋਲੀ ਫੜੋ।
ਭਾਜੀ, ਅਸਲ 'ਚ ਪਤਾ ਕੀ ਹੈ, ਮੈਂ ਅੱਜ ਨਵਾਂ ਨਵੀਂ ਆਇਆ ਜੀ, ਮੈਂ ਤਾਂ ਜਨਰੇਟਰ ਛੱਡਣ ਆਇਆ, ਤੁਸੀਂ ਮੈਨੂੰ ਦੇਖ ਲਿਆ ਜੀ।
ਨਾਲ ਤਾਂ ਤੁਸੀਂ ਕਹਿੰਦੇ ਪ੍ਰੋਡਿਊਸਰ ਆ।
ਪ੍ਰੋਡਿਊਸਰ ਆ ਜੀ।
ਆ ਹਾਂ, ਹੁਣ ਪ੍ਰੋਡਿਊਸਰ ਬਣਾਇਆ ਜੀ, ਫਿਰ ਅੱਜ ਹੀ ਬਣਾਇਆ ਜੀ ਇਹਨਾਂ ਨੇ।
ਆਹ ਕਰੋ, ਆਹ ਮੇਰੇ ਛੱਤੇ।
ਕਹਿੰਦੇ ਤੇ ਨਾਮ ਪ੍ਰੋਡਿਊਸਰ ਆ ਜੀ।
ਚਲੋ।
ਚਲੋ ਬਸ ਚੱਲਦੇ ਆ ਜੀ।
ਮੈਂ ਕਰਾਂ ਭਾਜੀ, ਮੈਂ ਭਾਜੀ, ਮੈਂ ਕਰਦਾ ਜੀ ਇਹ।
ਫਿਲਮ ਨਹੀਂ ਕਰਨਾ, ਫਿਲਮ ਸਾਈਨ ਨਹੀਂ ਕੱਟ।
ਕੀ ਕਰਦਾ ਹੈ?
ਆ ਜੋ ਵੀ ਕਰ ਰਹੇ ਹੋ ਭਾਜੀ, ਮੈਂ ਕਰਦਾ।
ਸਾਡਾ ਰਸਮ ਆ ਜੀ, ਸਾਡਾ ਆਪਦਾ ਕੰਮ ਹੈ।
ਇਹ ਚਲੋ ਚਲੋ।
ਭਾਜੀ, ਹੋਰ ਕਲਾਕਾਰ ਤਾਂ ਆਏ ਨਹੀਂ, ਤੁਸੀਂ ਕੀ ਕਰੀ ਜਾਂਦੇ?
ਇਹ ਤਾਂ ਜੀ ਸੈੱਟ ਤੇ ਆਇਆ ਜੀ ਵੀ ਉਹਦੇ ਵੀ ਪ੍ਰਭਾਵ ਪਾਉਣਾ, ਪ੍ਰਭਾਵ ਪੈ ਰਿਹਾ
ਦੇਖਣਾ ਸਹੀ ਹੈ।
ਉਹ ਦੇਖਣ ਜੀ ਆ ਜੀ। ਚਲੋ ਜੀ, ਤੁਸੀਂ ਅੱਗੇ।
ਭੈਣ ਦਾ ਰੇਲ ਗੱਡੀ ਬਣਾ ਕੇ ਆਂਦਾ ਏ, ਇਹਨੂੰ ਦੱਸ ਹੀ ਗੱਲ ਮੈਨੂੰ ਬੰਦੇ ਉਹਨੂੰ ਪਤਾ ਨਹੀਂ ਵੱਡਾ ਬਣਾਇਆ ਫਿਰਦਾ ਸੀ। ਕੋਈ ਚੱਕਰ ਹੀ ਨਹੀਂ, ਐਡੀ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ ਜਿੱਥੇ ਮਰਜ਼ੀ। ਭਾਜੀ ਦੁਬਾਰਾ
ਮੈਂ ਕੀ ਕਹਿੰਦੇ ਦੁਬਾਰਾ ਆ ਗਿਆ।
ਕੀ ਬੋਲਦੇ ਹੋ?
ਭਾਜੀ, ਮੈਂ ਤਾਂ ਐਂ ਕਹਿੰਦਾ ਸੀ ਭਾਜੀ, ਮੈਂ ਕਿਹਾ ਵੀ ਵੱਡਾ ਬੰਦੇ ਐਕਟਰ ਬਣਾਇਆ ਫਿਰਦਾ ਭਾਜੀ।
ਨਾ, ਮੇਰੀ ਗੱਲ ਸੁਣੋ ਜੀ।
ਕੀ ਕਹਿਣਾ ਉਹ?
ਕੀ ਕਹਿਣਾ ਉਹ?
ਭਾਈ, ਮੈਂ ਕੀ ਕਹਿ ਸਕਦਾ?
ਆ ਤੁਹਾਡਾ ਤੌਲੀਆ ਡਿੱਗਿਆ
ਤੁਹਾਨੂੰ ਇੱਕ ਰੁਪਿਆ ਨਹੀਂ ਦਿੰਦਾ।
ਲੈ ਗੱਲ ਤਾਂ ਸੁਣੋ ਜੀ, ਨਾ ਗੱਲ ਤਾਂ ਸੁਣੋ, ਸਾਨੇ ਪਛਾਣਿਆ ਨਹੀਂ ਜੀ?
ਇੱਕ ਰੁਪਏ ਚ ਨਾਲ ਇੱਕ ਕਰੋੜ ਦਾ।
ਕੌਣ ਨੇ?
ਸਾਨੇ ਪਛਾਣਿਆ ਨਹੀਂ ਜੀ ਇਹਨਾਂ ਨੂੰ? ਪਛਾਣਿਆ ਨਹੀਂ?
ਬੜਾ ਗਲਾ ਧੋਤੇ ਤੇ ਪੈਂਦਾ।
ਉਹ ਨਹੀਂ ਹੈਗੀ ਜੀ ਇਹ।
ਉਹ ਨਹੀਂ ਯਾਰ, ਗੱਡੀ ਤੇ ਫ੍ਰੀ ਚ ਮੱਦੀ।
ਗਿੱਪੀ ਗਿੱਪੀ ਗਰੇਵਾਲ ਵਾ।
ਮੱਦੀ ਹੈ ਜੀ।
ਅਕਾਲ ਮੂਵੀ ਮੈਂ ਕਰ ਚੁੱਕਿਆ।
ਭਾਈ, ਹੁਣ ਤਾਂ ਕੁੱਟੀ ਲਓ ਗਿੱਪੀ ਨਾਲ ਕੇ, ਤੁਸੀਂ ਮਜ਼ਾਕ ਕਰਦੇ ਭਾਜੀ ਮੇਰੇ ਨਾਲ।
ਇਹ ਗਿੱਪੀ ਗਰੇਵਾਲ ਨਹੀਂ ਹੈਗੀ ਜੀ।
ਮੱਦੀ ਹੈ ਜੀ।
ਉਹ ਤੂੰ ਜ਼ਿਆਦਾ ਬੋਲਦਾ।
ਮੈਂ ਚੁੱਕਦਾ ਭਾਈ, ਦਸ ਮਿੰਟ ਦਸ ਮਿੰਟ ਚੁੱਕੋ ਭਾਈ।
ਹਾਂ ਸਰ, ਸਰ ਵੀਹ ਮਿੰਟ ਦਿੱਤੇ ਜੀ।
ਚੁੱਕ ਲਾ ਪੰਜ।
ਮੈਂ ਬਾਗੀ ਜਾਂਦਾ ਜੀ।
ਜਿਵੇਂ ਦਲਜੀਤ ਜਿਵੇਂ ਦਲਜੀਤ ਨਾਲ ਜੀ ਉਹ ਤੂਤੇ ਨੇ ਕੰਮ ਕਰਿਆ ਸੀਗਾ, ਇਹ ਸਿਲਾਜੀਤ ਜੀ ਨੇ, ਇਹ ਸਿਲਾਜੀਤ ਨੇ ਕੰਮ ਕਰਨਾ ਜੀ ਇਹਨਾਂ ਨੇ, ਇਹ ਤੂਤਾ ਨਹੀਂ ਜੀ। ਉਹ ਕਹਿੰਦੇ
ਭਾਜੀ, ਕੀ ਗੱਲਾਂ ਕਰਦੇ ਭਾਜੀ, ਭੋਰ ਨੂੰ ਰੱਖਿਓ ਭਾਜੀ ਤੁਸੀਂ।
ਉਹ ਕੁਛ ਨਹੀਂ ਕਹਿੰਦੇ, ਫੜ ਲੈ ਫੜ ਲੈ ਕੁੱਟ ਕੁੱਟ ਕੁੱਟ, ਪ੍ਰੋਡਿਊਸਰ ਵਧੀਆ ਨਾ।
ਭਾਈ ਸਹੀ ਆ ਭਾਈ।
ਬਹੁਤ ਵਧੀਆ ਗਿਆ, ਬਹੁਤ ਵਧੀਆ। ਆ ਜਾ ਆ ਜਾ, ਮੈਂ ਆਪਣੀ ਟੀਮ ਘਟਾਈ।
ਆਈ ਮੈਂ ਤਾਂ ਮੇਰੇ ਤਾਂ ਕਰੋ ਹੁਣ।
ਆ ਆ ਰੇਡਾ ਮੇਰੀ ਆ।
ਪਹਿਲਾਂ ਕਬੱਡੀ ਖੇਡਦੇ ਰਹੇ।
ਆਓ, ਤੁਹਾਡੀ ਭੈਣ ਦੀ ਰੋਟੀ ਦੀ। ਠੀਕ ਆ ਭਾਜੀ, ਹੋਰ ਕਿਵੇਂ ਆ? ਉਹ ਜੱਟਾਂ ਵਾਂਗੂ
ਮਾਦੀ ਛੋਟੀ ਦੀ ਆਓ।
ਬੜੇ ਤੁਹਾਡੀ ਫਿਲਮ 'ਚ ਬੜੇ ਤੁਸੀਂ।
ਲਿਆ ਨਾ ਤੂੰ ਬਾਲਾ ਕਿਵੇਂ ਕਹਿੰਦੀ ਆ ਮੁੰਡੇ ਨੂੰ?
ਹੈ
ਦੋਨੇ ਬਾਅਦ ਪੈ ਜਾ
ਇਹਦਾ ਮੋਬਾਈਲ ਜਿਹੜਾ ਕਹਿੰਦੀ ਚੰਗੇ ਭਲੇ ਨੂੰ ਬਿਮਾਰ ਕਰਦਾ ਨੇ, ਇਹ ਤਾਂ ਪਹਿਲੀ ਕਹਿੰਦੀ ਦਿਮਾਗੋਂ ਬਿਮਾਰ ਹੈ, ਕਹਿੰਦੀ
ਕੰਪਿਊਟਰ ਵਰਗਾ ਦਿਮਾਗ ਹੈ ਇਹਦਾ।
ਹਾਂ,
ਸੁਧਾਰ ਲਓ ਉਹਨੂੰ, ਕਹਿੰਦੀ ਮੈਂ ਤਾਂ ਖਾਖਾਂ ਪੜ ਦਬਣਾ ਨਹੀਂ ਉਹਦਾ।
ਫਿਰ ਤੂੰ ਕਿਸੇ ਦੇ ਗੱਲ ਕੇ ਪੈਨੇ ਜੇ ਉਹ ਦਿਮਾਗੋਂ ਬਿਮਾਰ ਆ।
ਚੱਕ ਕੇ ਰੱਖੀ।
ਨਾ
ਇਹ ਵੀ ਚੱਕ ਕੇ ਰੱਖਣੀ
ਹਾਂ
ਤੂੰ ਕਹਿੰਦੀ ਕਮਲਾ ਤਾਂ ਇਹ ਕਮਲਾ ਕੀ ਦੇਖ ਲਿਆ ਬਈ ਹੈ ਕਮਲਾ ਹੀ ਆ।
ਹੈ।
ਚੀਜ਼ ਚੱਕ ਕੇ ਵੇਚ ਨੰਗੇ ਕਰ ਕਰਕੇ ਬੈਠ।
ਹਾਂ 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 ਕਹਿੰਦੀ ਠੰਡ ਦਾ ਟਾਈਮ, ਜੇ ਮੇਰੇ ਮੁੰਡੇ ਨੂੰ ਕਹਿੰਦੀ, ਜੇ ਮੇਰਾ ਮੁੰਡਾ ਬਿਮਾਰ ਹੋ ਗਿਆ, ਕਹਿੰਦੀ ਆਪਦੇ ਆਪ ਨੂੰ ਸੋਚ ਲਿਓ, ਤੇ ਮੇਰੇ ਜਵਾਕ ਨੂੰ ਕੁਛ ਹੋ ਗਿਆ, ਕਹਿੰਦੀ ਮੈਂ ਨਹੀਂ ਜਿਉਣ ਦਿੰਦੀ ਇਹਨੂੰ।
ਸੋਚ ਲਿਆ ਇਸ ਤਾਂ ਸੋਚ ਲਿਆ।
ਕਹਿੰਦੀ
ਨਹੀਂ ਆਪਾਂ
ਐ ਰੱਖੀ, ਕਹਿੰਦੀ ਚਾਰੇ ਕੂਟ ਖੁੱਲੇ ਨੇ, ਇਹ ਜਾਣੀਆਂ
ਉਹ
ਕੌਣ ਸੀ ਕੌਣ?
ਆ ਰੱਖੀ ਰੱਖੀ ਰੱਖੀ, ਕਹਿੰਦੀ ਦੋਨੇ ਜਣੀਆਂ ਜਿੱਧਰ ਮਰਜ਼ੀ ਆ ਜਿਓ, ਚਾਰੇ ਕੂਟ ਖੁੱਲੇ ਨੇ ਸੋਨੂੰ
ਇਹਨਾਂ ਨਾਲ ਹੋਈ ਹੋਈ ਆ
ਓ
ਬਣ ਸੋ ਕਹਿੰਦੇ ਨੇ ਕਹਿੰਦੀ ਹਾਂ
ਕਿਸੇ।
ਦੱਸੂਗਾ।
ਕਿ ਮੈਨੂੰ ਤਾਂ ਇਹਦੀ ਲੋੜੀ ਤੱਕ ਨੂੰ ਨਮਾਉਂਦੀ ਨਹੀਂ ਮੈਂ ਵੀ ਠੰਡ ਨਾਲ ਲੱਗ ਜੇ ਨੇ ਕਿ ਉਹਦੀ
ਮੈਂ ਜਾਣਦੀ ਹਾਂ, ਕਹਿੰਦੀ ਮੈਂ ਕਿਵੇਂ ਕੱਟਦੀ ਹਾਂ, ਮੈਂ ਕਿਵੇਂ ਮੇਰਾ ਮਨ ਹੈਂ?
ਕਹਿੰਦੇ ਤੁਸੀਂ ਘਰੇ ਆਈ ਦੀ ਗੁੱਤ ਮੁੰਦੇ ਹੋ, ਤੁਸੀਂ ਘਰੇ ਆਈ ਦੀ ਗੁੱਤ ਮੁੰਦੇ ਹੋ।
ਹਾਂ ਹਾਂ ਮੈਂ ਜਾਣਦੀ ਹਾਂ, ਕਹਿੰਦੀ ਮੈਂ ਕਿਵੇਂ ਕੱਟ ਹਾਂ ਰੱਖੀ
ਤੇਰੇ ਕਿਹੜੇ ਬਾਲ ਲਾ ਲਏ? ਤੇਰੇ ਕਿਹੜੇ ਬਾਲ ਲਾ ਕੇ ਵੇਚਤੇ ਸੀ? ਐ ਕਰ
ਤੇ ਤੁਸੀਂ ਘਰੇ ਆਈ ਦੀ ਗੁੱਤ ਮੁੰਦੇ ਹੋ ਕਹਿੰਦੀ।
ਮੇਰਾ ਬੰਦਾ ਨਹੀਂ ਸਿਰ ਤੇ।
ਹਾਂ, ਮੇਰਾ ਉਹ ਬੰਦਾ ਤਾਂ ਹੈਗਾ ਸਾਲਾ।
ਨਹੀਂ ਬੰਦਾ ਤਾਂ ਹੈਗਾ ਇਹਦਾ ਮੇਰੇ ਘਰ ਵਾਲਾ ਕਹਿੰਦੀ ਅਮਲੀ ਦੁਖੀਆਂ, ਕਹਿੰਦੀ ਜੇ ਮੈਂ ਦੁਖੀਆਂ, ਕਹਿੰਦੀ ਤੁਸੀਂ ਮੇਰੇ ਕਹਿੰਦੀ ਫਾਇਦਾ ਚੱਕਦੇ ਹੋ, ਜੇ ਮੇਰਾ ਬੰਦਾ ਘਰੇ ਹੁੰਦਾ ਕਿਵੇਂ ਸਾਡੇ ਘਰੇ ਵੜ ਜਾਂਦਾ ਹੈ।
ਕੌਣ ਗਈ ਸੀ ਵੀ ਦੱਸੋ। ਹੈ ਐ ਥਾਪੀ ਮਾਰ ਕੇ
ਫੇਰ ਚੱਕਦੀ ਨਾ ਆ ਜਾ, ਫੇਰ ਟੋਨ ਚੇਂਜ, ਚਾਰੇ ਕੂਟ ਖੁੱਲੇ ਨੇ, ਜਿੱਧਰ ਮਰਜ਼ੀ ਆ ਜਾਓ, ਦੋਨੇ ਜਣੀਆਂ ਆ ਜਾਓ, ਕਹਿੰਦੀ
ਪਿੱਛੇ ਬਲੌਗ।
ਸਾਰੇ ਦਰਵਾਜ਼ੇ ਖੁੱਲੇ ਨੇ।
ਬਣਸੋ ਮਾੜੀ ਨਹੀਂ ਮਰਦੀ, ਕਹਿੰਦੀ ਬਣਸੋ ਨੂੰ ਦੱਬਣ ਵਾਲੇ ਮਰ ਗਏ।
ਸਾਰੇ ਪਿੰਡ 'ਚ ਪੁੱਛ ਲਓ ਜੇ ਬਾਅਦ ਚੋਂ ਕਹਿੰਦੀ ਕੋਈ ਉਂਗਲੀ ਕਰਦੇ।
ਹਾਂ ਮੈਂ ਤਾਂ ਕਹਿੰਦੀ ਬਸ਼ਰਮ ਆ, ਮੈਂ ਤਾਂ ਅੱਜ ਕਰਕੇ ਕੱਲ ਨੂੰ ਭੁੱਲ ਜਾਂਦੀ ਆ, ਕਹਿੰਦੀ ਕਰ ਲੋ ਕੀ ਕਰਾਉਣੀ ਆ ਮੇਰਾ।
ਤਾਂ ਹੀ ਤਾਂ ਉਹਦਾ ਬੰਦਾ ਨਹੀਂ ਸੁਧਰਿਆ।
ਹਾਂ ਪੈ-
ਹਾਂ
ਆ ਵੀ ਲੈ।
ਫੇਰ ਤੈਨੂੰ ਮੈਂ ਪਿਉ ਪੈਂਗਣਾ ਦੀ ਤੇਰੀ।
ਹਾਂ ਹਾਂ, ਕਹਿੰਦੇ ਹੁੰਦੇ ਨੇ ਵੀ ਹਾਂ।
ਹਾਂ ਰੱਖੀ ਕਰੈਕਟਰ ਚੱਕਣਾ ਪੂਰਾ, ਇਹ ਲਜਾਵਾਂਗੇ ਕਰੈਕਟਰ ਇਹਨੂੰ।
ਨਹੀਂ ਇਹ ਛੇੜ ਕੇ ਆ ਤੂੰ ਇਹਨੂੰ ਕੁਛ ਕੀ ਕਰ
ਇਹ ਮੈਂ ਬਾਅਦ ਚ ਛੱਡਿਆ ਕਰੂ ਇਹਨੂੰ, ਹੁਣ ਨਹੀਂ। ਅੱਜ ਦਾ ਕਰੈਕਟਰ ਇੰਟਰੋਡਿਊਸ ਮੇਰੀ ਪਰ ਆ ਇਹਦੇ ਮੁੰਡਾ ਦੀ ਜਾਂਦਾ, ਕਹਿੰਦਾ ਹਾਏ ਕੰਟੈਂਟ
ਹੁਣ ਇਹ ਲਾਂਬਾ ਕਦੋਂ ਦੇਣਾ ਜੀ?
ਬਹੁਤ
ਉਹਨੂੰ ਅੰਦਰ ਅੰਦਰ ਲਿਜਾ ਕੇ ਉਹਨੂੰ ਨੰਗਾ ਕਰਕੇ ਉਹਦੀ ਵੀਡੀਓ ਬਣਾ ਲਿਓ, ਕੱਪੜੇ ਲਾ ਲਾ ਠੰਡੇ ਚ ਉਹਦੇ
ਅੱਛਾ,
ਮੈਂ ਤੈਨੂੰ ਮੈਂ ਇਹਦੇ ਮੁੰਡੇ ਆਖਾਂ, ਮੈਂ ਤੈਨੂੰ ਜੋਗਾ
ਕੱਪੜੇ।
ਤੂੰ ਕਹੀਂ ਕਿ ਤਿੰਨ ਸੌ ਸੱਤ ਦਾ ਵਰਤਿਆ
ਸਿਖਾਉਂਗਾ।
ਐ ਕਹਿ ਦਿੱਲੀ
ਕਰੂੰ।
ਹਾਂ
ਡੋਲਿਆਂ ਚ
ਠੀਕ ਹੈ,
ਮੈਂ ਕਹਾਂ ਕੋਈ ਅੱਠ ਸੌ ਪਚਵੰਜਾ ਤਾਂ ਹੀ ਲੰਘੂਗਾ ਓਏ।
ਠੀਕ ਹੈ,
ਡੰਡਾ ਮਾਰ ਤੂੰ, ਡੰਡਾ ਮਾਰ।
ਹਾਂ, ਤੂੰ ਦੰਦਾ ਮਾਰ, ਮੇਰੇ ਤੂੰ ਦੰਦਾ ਮਾਰ।
ਚਲੋ।
ਇਹਨੂੰ ਵੀ ਪਿਓਗੀ ਬੈਂਗਣਾ ਦੀ ਤਰੀ।
ਹਾਂ ਰੱਖੀ ਹੈਗਾ ਆ ਤਾਂ
ਚਲੋ ਬਾਬੇ,
ਇੱਕ ਜਣਾ ਵਿੱਚ ਬੋਲ।
ਪੱਕਾ ਕਰਨਾ। ਕਹਿੰਦੀ ਚਾਰੇ ਕੂਟ ਖੁੱਲੇ ਨੇ, ਜਿੱਧਰ ਦੀ ਮਰਜ਼ੀ ਆ ਜਿਓ, ਦੋਨੇ ਜਣੀਆਂ ਆ ਜਿਓ, ਬਾਂਸੋ ਨੂੰ ਹੀ ਨਾ ਜਾਣੀ।
ਜਿੱਧਰ ਦੀ ਮਰਜ਼ੀ ਭੱਜ ਲੈ।
ਬਸ ਨੂੰ ਅਸੀਂ ਤਾਂ ਜਾਣਦੇ ਨਹੀਂ ਵੀ ਸਾਰੇ ਪਿੰਡ ਤੇ ਲੁੱਟ ਕੇ ਖਾ ਲਿਆ, ਅਸੀਂ
ਅੱਛਾ
ਹਾਂ ਕਹਿੰਦੀ ਤੂੰ ਕੀ ਤੁਸੀਂ ਕਹਿੰਦੀ ਮੇਰਾ ਕਰ ਕੀ ਲੋਗੇ, ਮੈਂ ਤਾਂ ਬਸਰਮ ਜਨਾਨੀ ਹੈ ਕਹਿੰਦੀ।
ਕਿਉਂ ਨਹੀਂ ਜਾਣਾਂਗੇ ਤੈਨੂੰ? ਹਾਂ, ਤਾਂ ਹੀ ਤਾਂ ਬਈ ਘਰ ਜੜ ਲਿਆ, ਬੰਦਾ ਨਹੀਂ ਬੱਸ ਚ ਹੈਗਾ।
ਓਏ, ਤੂੰ ਬੜਾ ਜਿਹਾ ਕਹਿ ਦੀ ਕਿ ਕੂਲ ਰਿਲੈਕਸ।
ਮੈਂ ਨਹੀਂ ਹੈਗਾ।
ਇਹ ਨਹੀਂ ਹੈਗਾ ਸੀਨ ਚ ਤਾਂ ਢੋਲ ਗਿਆ ਨਹੀਂ, ਤੁਸੀਂ ਮੇਰਾ ਕਰ ਕੀ ਲਓਗੇ ਕਹਿੰਦੀ, ਮੈਂ ਤਾਂ ਬਸਰਮ
ਛਟਾਪ ਹੋ ਜਾ।
ਉਹ ਤੂੰ ਕਹਦੀ ਇੱਧਰੋਂ
ਮੈਂ ਤਾਂ
ਜਨਾਨੀ ਹੈ ਕਹਿੰਦੀ।
ਜਦੋਂ ਮੀਤੀ ਬੋਲੂਗੀ, ਤੂੰ
ਸ਼ਰਮ ਆ,
ਹਾਂ
ਕਹਦੀ ਚੰਗਾ, ਕਹਿੰਦੇ
ਮੈਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ।
ਮੈਂ ਤਾਂ ਕਹਿੰਦੀ ਅੱਜ ਕਰਕੇ ਕੱਲ ਨੂੰ ਭੁੱਲ ਜੂ
ਮੀਤੀ ਤੂੰ ਸਟਾਪ।
ਸਟਾਪ ਮਿੱਤੀ, ਇਹਨੂੰ
ਕਹਿੰਦੀ, ਕੀ
ਹਾਂ
ਖਵਾਉਣਾ ਆਪਾਂ ਬੈਂਗਣਾ
ਵਿਗਾੜ ਦੋਗੇ ਮੇਰਾ।
ਹਾਂ
ਦੀ ਤਰੀ।
ਛਟਾਪ।
ਹਾਂ,
ਸਟਾਪ ਮਿੱਤੀ
ਹਾਂ, ਅੱਛਾ, ਟੌਪ ਗਈ।
ਨਾ ਨਾ ਤੁਸੀਂ ਨਹੀਂ ਰੱਖਣੀ ਇਹ ਚੀਜ਼ਾਂ, ਇਹ ਅਸੀਂ ਕਰਤੀ ਹੈ।
ਤਾਰ ਰੱਖੀ ਹੈ।
ਦੱਸੀ ਨਹੀਂ, ਮੈਂ ਚਟਨੀ ਨਾਲ ਖਾਧੀ ਹੈ।
ਮੈਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਬੈਂਗਣਾ ਦੀ ਤਰੀ ਬਣਾ ਰੱਖੀ ਅੱਜ।
ਕਹਿੰਦੀ ਵਾਓ ਆਈ ਲਵ it.
ਕਹਿੰਦੀ ਮੈਂ ਚਟਨੀ ਨਾਲ ਖਾਧੀ ਹੈ।
ਗੱਗੀ ਨੂੰ ਵੀ ਵਧੀਆ ਲੱਗਦੀ ਹੈ।
ਨਹੀਂ ਨਹੀਂ ਯਾਰ, ਤੁਸੀਂ ਰੀਅਲ ਰੱਖਣਾ, ਤੁਸੀਂ ਇਹ ਚੀਜ਼ਾਂ ਨਾ ਬਾੜੋ ਵਿੱਚ, ਇਹ ਚੀਜ਼ਾਂ ਨਾ ਬਾੜੋ ਵਿੱਚ।
ਤੂੰ ਕਹੀ ਬਈ ਬੈਂਗਣਾ ਜੀ, ਇਹ ਕਹੂਗੀ ਯਾਰ ਜਦੋਂ।
ਇਹ ਕਹੂਗੀ ਕਹਿੰਦੀ ਤੁਹਾਨੂੰ ਮੈਂ ਪਿਲਾਊ ਬੈਂਗਣਾ ਦੀ ਤਣੀ, ਕਹਿੰਦੀ ਹਲੇ ਤਰੀ ਤਰੀ
ਕੋਈ ਨਾ ਫਿਰ ਬੈਂਗਣਾ ਦੀ ਤਣੀ
ਤਰੀ
ਗੋਭੀ ਚ।
ਹਾਂ
ਸੌਰੀ,
ਆ ਭੱਜ ਭੱਜ ਜਾਊਗੀ ਰੱਜੀ ਮੀਤੀ, ਤੂੰ ਤੂੰ ਇਹਨੂੰ ਰੋਕੀ।
ਤੂੰ ਮੇਰਾ ਪੱਖ ਲਈ, ਤੂੰ ਠੰਡੇ ਚਿੱਟੇ ਮਾਰੀ ਬਸ।
ਇਹ ਕਹਿ- ਕਹਿੰਦੀ ਕੋਈ ਨਾ ਭੈਣੇ, ਬਾਅਦ ਚ ਇਹਨੂੰ ਸਮਝਾਈ,
ਉਹ ਤੂੰ ਚੁੱਪ ਕਰ ਜਾ।
ਤੂੰ ਦੋਵਾਂ ਨੂੰ ਹਟਾ ਦੂੰ।
ਕਹਿੰਦੀ ਕਿਉਂ ਉਹਦੇ ਨਾਲ ਪੰਗੇ ਲੈਣੀ ਆ ਕਹਿੰਦੀ।
ਉਹ ਤਾਂ ਸਿਰੇ ਦਾ ਗੱਲ
ਹਾਂ, ਇਹ ਨਹੀਂ ਕਹਿਣਾ ਕਹਿੰਦੀ।
ਓਏ ਨਾ।
ਭਾਈ ਕਰੈਕਟਰ ਚ ਕਿਹਾ ਮੈਂ।
ਕਹਿੰਦੀ ਮੇਰੀ ਗੱਲ ਸੁਣ, ਕਹਿੰਦੀ ਇੱਕ ਤਾਂ ਕਹਿੰਦੀ ਜਨਾਨੀ ਹੁੰਦੀ ਆ ਵੀ ਆਪਦਾ ਪੱਖ ਰੱਖਦੀ ਆ, ਦੂਜੇ ਦਾ ਵੀ ਸੁਣਦੀ ਆ। ਕਹਿੰਦੀ ਇਹ ਤਾਂ ਸੁਣਦੀ ਏ ਨਹੀਂ ਕਿਸੇ ਦੀ, ਇਹਦੇ ਨਾਲ ਕੀ ਮੱਥਾ ਮਾਰੋਗੇ ਕਹਿੰਦੀ, ਇਹ ਤਾਂ ਆਪਦਾ ਆਪਦਾ ਸੁਣਾਉਂਦੀ ਆ ਕਹਿੰਦੀ, ਕਿਸੇ ਦਾ ਸੁਣਦੀ ਨਹੀਂ ਕਹਿੰਦੀ, ਇਹਦੇ ਨਾਲ ਕੀ ਮੱਥਾ ਮਾਰਨਾ ਕਹਿੰਦੀ।
ਇਹ ਤਾਂ ਸੁਣਦੀ ਨਹੀਂ, ਤਾਂ ਆਪਦਾ ਆਪਦਾ ਰੱਖਦੀ ਆ। ਹੱਥ ਤੇਰਾ
ਇਹਨੂੰ ਤਾਂ ਕਹਿੰਦੀ ਹੱਥ ਜੋੜ ਕੇ ਕਹਿੰਦੇ ਚੰਗਾ ਭਾਈ ਤੂੰ ਸਹੀ ਅਸੀਂ ਗਲਤ।
ਬਾਈ ਚੰਗਾ, ਸਾਡੇ ਤੋਂ ਗਲਤੀ ਹੋ ਗਈ, ਗਲਤੀ ਮੰਨ ਲਈ ਜਮਾਂ।
ਹਾਂ ਅਸੀਂ ਤਾਂ ਹਾਂ ਇਹ
ਮੈਂ ਕਹਿੰਦੀ ਬੋਕ ਦੇ ਸਿੰਘਾਂ ਨੂੰ ਹੱਥ ਲਾ ਮਾੜੀ ਐ।
ਮਾੜਾ ਹੁੰਦਾ।
ਇਹ ਤਾਂ ਕਹਿੰਦੀ ਰੱਬ ਨਾਲ ਵੀ ਮੱਥਾ ਡਾਲਣਾ ਵੀ ਤੂੰ ਗਲਤ ਹੈ, ਤੈਂ ਦੁਨੀਆ ਬਣਾ ਕੇ ਗਲਤੀ ਕਰੀ, ਅਸੀਂ ਸਹੀ ਆ
ਹਾਂ।
ਮੈਂ।
ਕਹਿੰਦੀ।